ਪਾਣੀ ਪਿਓ।
ਜਥੇਦਾਰ ਜੀ, ਪਾਣੀ।
ਪਾਣੀ ਪਿਲਾਓ ਜੀ, ਪਾਣੀ ਪਿਲਾਓ। ਠੰਡਾ।
ਜਿਹੜਾ ਬੰਨ੍ਹ ਟੁੱਟਾ ਬਾਪੂ ਜੀ, ਦੱਸਿਓ ਮਾੜਾ ਜਿਹਾ, ਕਿੰਨੇ ਘਰ ਨਾਲ?
ਆ ਜੀ ਬੰਨ੍ਹ ਜਿਹੜਾ ਨਾ, ਇਹ ਇੱਕ ਤਾਂ ਟੁੱਟ ਗਿਆ ਜੀ, ਆਹ ਉੱਥੋਂ। ਆਹ ਚਿੱਟੀ ਕੋਠੀ ਦੇ ਮਗਰੋਂ। ਉਧਰੋਂ ਆਹ ਟੁੱਟ ਗਿਆ ਸਾਰਾ ਜਾਣੀ ਨਾ।
ਅੱਛਾ, ਆਹ ਬੰਨ੍ਹ ਦਰਿਆ ਪਰੇ ਆ ਜੀ, ਉਹ ਦਰਿਆ ਹੈ ਨਾ ਜੀ?
ਆਹ ਦਰਿਆ ਉਹ।
ਆਹ ਜਿਹੜਾ ਦਰਿਆ ਦਿਸ ਰਿਹਾ ਇਹ ਆ?
ਇਹ ਦੂਆ ਬੰਨ੍ਹ ਤੋਂ ਪਰਲੇ ਦਾ।
ਉਹ ਦਰਿਆ ਚੱਲਦਾ, ਉਹ ਦਰਿਆ ਚੱਲਦਾ।
ਲੰਮਾ ਉੱਥੋਂ ਤੱਕ ਚੱਲ ਜਾਂਦਾ।
ਹਾਂ, ਵਾਹਿਗੁਰੂ ਜੀ। ਅੱਛਾ, ਆਹ ਦਰਿਆ ਚੱਲ ਰਿਹਾ ਤੇ ਠੀਕ ਆ, ਆਹ ਬੰਨ੍ਹ।
ਹਾਂ।
ਜਦ ਤਾਂ ਬੰਨ੍ਹ ਟੁੱਟਣਾ ਹੀ ਆ, ਦਰਿਆ ਚੱਲਦਾ, ਦੇਖੋ ਤਾਂ ਸਹੀ, ਦਰਿਆ ਚੱਲਣੇ ਵਾਲਾ ਸਿਸਟਮ ਤਾਂ ਦੇਖੋ ਭਾਈ।
ਬਹੁਤ ਔਖਾ।
ਹੈਂ? ਆਹ ਦਰਿਆ ਆ ਜੀ, ਤੇ ਆਹ ਬੰਨ੍ਹ ਆ ਜੀ, ਆਹ ਬੰਨ੍ਹ ਕੀ ਕਮਜ਼ੋਰ ਬੰਨ੍ਹ ਆ, ਤੇ ਫੇਰ ਐਂ ਨੂੰ ਹੀ ਆਉਣਾ ਪੈਲੀਆਂ। ਵਾਹਿਗੁਰੂ।
ਇੱਧਰ ਵੀ ਵਗਿਆ ਝੋਨੇ ਦੇ ਵਿੱਚ।
ਝੋਨੇ ਦੇ ਵਿੱਚੋਂ ਦੀ ਵਗ ਗਿਆ ਸਾਰਾ। ਵਾਹਿਗੁਰੂ। ਚਾਹ ਦੇਖ ਲਓ, ਐਂ ਦੇਖ ਲਓ, ਚਾਹ ਵਿਚਾਰੇ ਪੁੱਛਦੇ ਆ ਫੇਰ ਵੀ। ਨਹੀਂ ਜੀ, ਬਸ ਮਾਤਾ ਜੀ, ਬਸ। ਹਰਪ੍ਰੀਤ ਭਾਜੀ ਹੁਣੀ ਵੰਡ ਰਹੇ ਸਮਾਨ ਨਾਲ ਸ਼ਰਨਜੀਤ।
ਪਾਣੀ ਦੇ ਦਿਓ, ਪਾਣੀ।
ਪਾਣੀ ਦੇ ਦਿਓ ਬਸ। ਹਾਂਜੀ, ਆ ਪਾਣੀ ਲੈ ਲਓ ਜੀ। ਚਲੋ, ਠੀਕ ਆ ਜੀ ਫਿਰ, ਧੰਨਵਾਦ। ਠੀਕ ਆ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੂੰ ਪੁੱਤ ਆਹ ਫੜ ਕੇ ਰੱਖ ਥੱਲੇ, ਥੱਲੇ, ਹਾਂ, ਥੱਲੇ। ਆ ਫੜ। ਹਾਂਜੀ, ਹਾਂਜੀ।
ਠੀਕ ਹੈ ਜੀ।
ਠੀਕ ਹੈ।
ਗਾਂਹ ਨੂੰ ਖਿੱਚ ਲਾ, ਇੱਥੇ ਕੱਢ ਲਿਓ ਜੀ, ਇੱਥੇ ਨਾ ਬੰਨ੍ਹ ਲਈਏ, ਮੈਂ ਨਾ ਰੱਸੀ ਨਹੀਂ ਹੈਗੀ।
ਹੋ ਗਿਆ, ਹੋ ਗਿਆ। ਕਿੰਨੇ ਘਰ ਭਾਜੀ ਇੱਥੇ?
ਘਰ ਤਿੰਨ ਆ।
ਸਰ ਗਿਆ ਜੀ।
ਸਰ ਜਾਣਾ।
ਹੋਰ ਚਾਹੀਦਾ ਜੀ?
ਵੇਖ ਲਓ, ਚਲੋ ਕੋਈ ਨਹੀਂ, ਚੜ੍ਹਦੀ।
ਦੇ ਲਓ, ਨਬੇੜ ਦੇ ਭਾਜੀ, ਆਪ ਹੀ ਆਪ ਦੇ ਦੇ। ਆ ਲੈ ਜਾਓ, ਆ ਲੈ ਜਾਓ ਲਫਾਫਾ। ਆ ਲੈ ਜਾਓ।
ਉਹ ਝੋਨਾ ਅੜਿਆ ਵਾ।
ਹਾਂ, ਕੱਢੀ, ਕੱਢੀ।
ਇੱਥੇ ਤੇ ਮੈਂ ਨਾ ਲਾ ਕੇ ਤੇ ਕੱਢ ਲਓ ਸਗੋਂ।
ਹਾਂਜੀ ਭਾਜੀ, ਰਾਸ਼ਨ ਵੰਡ ਕੇ ਆ ਗਏ ਦੇ ਕੇ, ਹੈਂ ਭਾਜੀ? ਤੁਸੀਂ ਤਾਂ ਵਧੀਆ, ਚਲੋ ਇੱਥੇ ਪਹਿਰਾ ਤੁਹਾਡਾ ਰਾਖੀ ਤੇ ਲੱਗਾ, ਪਰ ਤੰਗ ਬੜੇ, ਚਲੋ, ਪਰ ਸੇਵਾ ਲੱਗ ਗਈ ਅੱਜ। ਅੱਜ ਡਿਊਟੀ ਮਹਾਰਾਜ ਵੱਲੋਂ। ਕਿਉਂ ਹਰਪ੍ਰੀਤ ਭਾਜੀ? ਅੱਜ ਸੇਵਾ ਲੱਗੀ, ਪਰ ਚਲੋ।
ਮਹਾਰਾਜ, ਸਾਨੂੰ ਵੀ ਪਤਾ ਹੀ ਅਜੇ ਲੱਗਾ ਵੀ ਜਿਹੜਾ ਤੁਹਾਡੇ ਵਾਲਾ ਕੰਮ ਸੱਚੀ ਬੜ ਕੇ ਹੀ ਬਹੁਤ ਔਖਾ। ਹਾਂਜੀ, ਆਹ ਦਰਿਆ ਦੇ ਵਿੱਚ ਜਿੱਥੇ ਉਦਾਂ 100 ਜੀ ਆ ਜਾਣ ਤਾਂ ਪਾਣੀ ਦਾ ਵਹਾਅ ਕਿੰਨਾ ਤੇਜ਼ ਆ।
ਹਾਂਜੀ।
ਫਿਰ ਵੀ ਆ ਮੁੰਡੇ
ਇਹ ਵੀ ਦੱਸੋ ਵੀ ਜਿਹੜੇ ਬੰਨ੍ਹ ਤੇ ਖੜੇ ਗੁੱਸੇ ਹੁੰਦੇ, ਸਾਨੂੰ ਲੈ ਕੇ ਨਹੀਂ ਜਾਂਦੇ, ਉਹ ਦੱਸੋ ਲਿਆਉਣੇ ਚਾਹੀਦੇ ਕਿ ਨਹੀਂ?
ਮਹਾਰਾਜ, ਉਹਨਾਂ ਦਾ ਕੋਈ ਨਹੀਂ, ਆਪਾਂ ਨਹੀਂ ਕੀ ਕਰ ਸਕਦੇ ਉਹਨਾਂ ਦਾ। ਠੀਕ ਨਹੀਂ, ਜਿਨ੍ਹਾਂ ਦੀ ਫਿਤਰਤ ਹੀ ਸੇਵਾ ਨੂੰ ਨਹੀਂ ਦੇਖਦੇ।
ਪੱਟ ਬਾਹਰ ਚੱਲਦੇ ਆ।
ਉਹ ਬਾਬਾ ਜੀ 1 ਮਿੰਟ 'ਚ ਕਹਿ ਦਿੰਦੇ ਆ ਜੀ, ਇਹ ਤਾਂ ਸੈਲੀਬ੍ਰਿਟੀ ਲਈ।
ਲੈ, ਸੈਲੀਬ੍ਰਿਟੀ ਲਈ।
ਮਹਾਰਾਜ, ਕਹਿਣ ਦਿਓ।
ਹੋਰ ਹਰਪ੍ਰੀਤ ਭਾਜੀ ਨੇ ਗੱਲ ਕਹੀ ਮੈਨੂੰ, ਕਹਿੰਦਾ ਕੋਈ ਨਹੀਂ, ਇਹਦੇ ਵਿੱਚ ਵੀ ਕੋਈ ਕਹਿੰਦਾ ਭਲਾ ਆ, ਕੋਈ ਗੱਲ ਨਹੀਂ, ਕਹਿੰਦਾ ਜੇ ਉਹਨਾਂ ਦੀ ਡਿਊਟੀ ਆਪਾਂ ਟੈਨਸ਼ਨ। ਬਾਕੀ ਗੱਲ ਆ ਵੀ ਪਹਿਲਾਂ ਭਾਜੀ ਕੱਲ੍ਹ ਹੋਈ ਉਦਾਂ, ਬਾਕੀ ਮੈਂ ਦੱਸਾਂ, ਕੱਲ੍ਹ ਹੋਈ ਸਾਰੀ ਟੀਮ ਨੂੰ। ਦੁੱਖ ਤਾਂ ਲੱਗਾ ਬਹੁਤ। ਹਾਂਜੀ। ਪਰ ਬਾਅਦ ਦੇ ਵਿੱਚ ਚਲੋ ਲੋਕ ਜਦੋਂ ਨਾਲ ਖੜ ਗਏ ਨਾ ਭਾਜੀ।
ਫਿੱਟ ਲਾਹਨਤਾਂ ਵੀ ਉਹਨਾਂ ਨੂੰ ਪਈਆਂ।
ਹਾਂ, ਫਿੱਟ ਲਾਹਨਤਾਂ ਵੀ।
ਸ਼ਾਬਾਸ਼ਾਂ ਨਹੀਂ ਖੱਟ ਕੇ
ਨਹੀਂ ਖੱਟ ਕੇ ਗਏ, ਨਹੀਂ ਖੱਟ ਕੇ ਗਏ। ਬਾਕੀ ਸਹੀ ਗੱਲ ਆ ਭਾਜੀ।
ਹੁਣ ਇੱਥੇ ਕਿਹੜਾ ਕੋਈ ਪਿਕਨਿਕ ਮਨਾਉਣ?
ਨਾ, ਪਿਕਨਿਕ ਮਨਾਉਣ ਆਉਣ ਡਿਆ ਭਾਜੀ, ਕੋਈ ਮਨਾਉਂਦਾ ਪਿਕਨਿਕ ਯਾਰ? ਇਦਾਂ ਦੇ ਟਾਈਮ 'ਚ ਕਿਹੜਾ ਇਦਾਂ ਦਾ ਕਿਰਤਘਣ ਹੋਊ ਜਿਹੜਾ ਪਿਕਨਿਕ ਮਨਾਉਣ ਆਊ?
ਆਹ ਦੇਖੋ, ਮੌਤ ਦੇ ਮੂੰਹ 'ਚ ਆਪਣੇ ਕਰਦੇ ਆ, ਉੱਤਰਦੇ ਅੱਦੇ ਆ ਕੋਚ ਵੀ।
ਬਾਬਾ ਜੀ, ਇਹੀ ਬੰਨ ਤੇ ਸਮਝਾਈਦਾ ਵੀ ਦੋ ਮੁੰਡੇ ਸਾਨੂੰ ਖਿੱਚਣ ਵਾਲੇ ਚਾਹੀਦੇ ਆ, ਦੋ ਵਿੱਚ ਉਦਾਂ ਚਾਹੀਦੇ ਚਲਾਉਣ ਵਾਲੇ।
ਹਾਂਜੀ, ਹਾਂਜੀ, ਹਾਂਜੀ।
ਉਹ ਬੰਦੇ ਕਹਿੰਦੇ, ਨਹੀਂ ਜੀ, ਤੁਸੀਂ ਆਪਣੇ ਲਈ ਜਾਂਦੇ ਆ।
ਨਹੀਂ, ਕੋਈ ਨਹੀਂ।
ਕੱਲ੍ਹ ਦੇ ਬਾਬਾ ਜੀ ਸੇਵਾ ਕਰਾਉਂਦੇ। ਕਈ ਬੰਦੇ ਆਂਹਦੇ ਤੁਸੀਂ ਆਪਦੇ ਸੂਤਰਾਂ ਨਾਲ ਬੰਦੇ ਸਮਾਨ ਪਹੁੰਚਾਉਂਦੇ। ਹੁਣ ਤੁਸੀਂ ਵੇਖ ਕੇ ਕਿੱਥੇ ਜਾ ਕੇ ਸਮਾਨ ਅੱਜ ਤੇ ਕੱਲ੍ਹ ਦੇ ਪਰਸੋਂ ਇੱਥੇ ਆਣ
ਕਿੱਥੇ ਜਾ ਕੇ ਪਹੁੰਚਾ ਕੇ ਆਏ?
ਹੁਣ ਇੱਕ ਬੰਦਾ ਲੋਕਲ ਵੀ ਨਾਲ ਇੱਕ ਦੋ।
ਕਿੱਦਣ ਦਾ ਭਾਜੀ? ਕੱਲ੍ਹ ਆ 30 ਬੋਰੇ ਉਹਨਾਂ ਚੋਕਰ ਦੇ ਉਹਨਾਂ ਨੂੰ ਦਿੱਤੇ, ਉਹ ਕੱਲ੍ਹ ਕਹਿੰਦੇ ਸਾਨੂੰ ਤੁਸੀਂ ਉਧਰ ਵੰਡਿਆ। ਅਸੀਂ 30 ਬੋਰੇ, ਮੈਂ ਕਿਹਾ ਤੁਸੀਂ ਦੱਸੋ ਕਿੰਨੇ ਪਰਿਵਾਰ ਆ? ਕਹਿੰਦੇ ਅਸੀਂ 30। ਮੈਂ ਕਿਹਾ ਲੈ ਚੁੱਕੋ, ਆਪਾਂ 30 ਬੋਰੇ ਉਹਨਾਂ ਨੂੰ ਦੇ ਦਿੱਤੇ ਹਨਾ, ਪਹੁੰਚਾਇਆ ਘਰ ਘਰ ਜਾ ਕੇ। ਇਹ ਦੇਖੋ, ਘਰ ਘਰ ਸਾਡੀ ਟੀਮ ਲੱਗੀ ਉਹ ਦੂਜੀ ਘਰ ਘਰ ਪਹੁੰਚਾਉਣ ਨੂੰ। ਹਾਂਜੀ, ਸਾਰਿਆਂ ਦੇ ਪਹੁੰਚਾਇਆ ਰਾਸ਼ਨ। ਹਾਂਜੀ।
ਹਾਂ,
ਬਾਪੂ ਜੀ, ਬਾਪੂ ਜੀ ਬਿਮਾਰ ਹੋਏ ਹੋ? ਠੀਕ ਹੈ, ਠੀਕ।
ਬਾਪੂ ਜੀ
ਇੱਥੇ ਰਹੇ ਫਿਰ ਜਦੋਂ ਪਾਣੀ ਆਇਆ, ਘਰੇ ਹੀ ਰਹੇ? ਵਾਹਿਗੁਰੂ। ਹੈਂ?
ਬਜ਼ੁਰਗ ਹੋ ਗਏ ਨੇ।
ਅੱਛਾ, ਤੇ ਡਰੇ ਤਾਂ ਨਹੀਂ ਜਦੋਂ ਪਾਣੀ ਆਇਆ?
ਨਹੀਂ ਜੀ, ਨਹੀਂ।
ਹਾਏ ਹਾਏ, ਪਾਣੀ 'ਚ ਰਹੇ ਆ, ਵਾਕਿਆ ਹੀ ਸਹੀ ਗੱਲ।
ਇਹਨਾਂ ਦਾ 1947 ਵਾਲਾ ਵੀ ਵੇਖਿਆ।
ਵੇਖਿਆ, ਹਾਂ, 1947 ਵੀ ਦੇਖੀ ਤੇ 87 ਦੇ ਹੜ੍ਹ ਵੀ ਦੇਖੇ।
ਹਾਂ, 23 ਵਾਲੇ ਚ ਜਦੋਂ ਮਾਤਾ ਡੁੱਬਣ ਲੱਗੀ, ਇਹਨੇ ਜਥੇਦਾਰ ਨੇ ਬਚਾਇਆ ਉਦੋਂ।
ਅੱਛਾ।
ਟਰਾਲੀ ਤੇ ਲੱਗੀ ਨੀ ਆਪਣਾ।
ਵਾਹਿਗੁਰੂ।
ਸਾਡੇ ਬੋਰਡ ਲੱਗਾ।
ਅੱਛਾ, ਇਹ ਬਾਪੂ ਨੇ ਬਚਾਇਆ? ਅੱਛਾ, ਤੁਸੀਂ ਬਚਾਇਆ। ਅੱਛਾ, ਕਿੱਥੋਂ ਮਾਤਾ ਰੁੜ੍ਹਨ ਲੱਗੀ?
ਉੱਥੋਂ ਬੇੜੀ ਡੁੱਬ ਗਈ ਸੀ ਸਾਡੀ, ਜਿਹੜੀ ਬੇੜੀ ਸੋ ਆਏ ਸੀ ਨਾ ਕੱਢਣ ਵਾਲੇ, ਉਹਨਾਂ ਦੀ ਬੇੜੀ ਡੁੱਬ ਗਈ ਸੀ। ਤੇ ਉਹ ਫਿਰ ਜੀ ਸਾਡੇ ਕੋਲ ਟਿਊਬ ਸੀ। ਉਹ ਜਿਵੇਂ ਹੀ ਫਿਰ ਬੰਦੇ ਜਣੇ ਇੱਧਰੋਂ ਸਾਨੂੰ ਪਤਾ ਲੱਗਾ, ਅਸੀਂ ਭੱਜ ਕੇ ਗਏ ਤੇ ਜਿਹੜੇ ਬੈਗ ਰੁੜ੍ਹੇ ਜਾਂਦੇ ਸੀ, ਸਾਨੂੰ ਸੀ ਵੀ ਬੱਚੇ ਰੁੜ੍ਹੇ ਜਾਂਦੇ ਨੇ। ਉਹ ਫਿਰ ਬੈਗ ਤਾਂ ਅਸੀਂ ਛੱਡ ਦਿੱਤੇ, ਫਿਰ ਜਿਹੜੇ ਬਜ਼ੁਰਗ ਬਜ਼ੁਰਗ ਸੀ ਸਾਰੇ ਸੰਭਾਲ ਲਏ ਫਿਰ। ਅੱਛਾ। ਕਿਰਪਾ ਹੋ ਗਈ ਮਹਾਰਾਜ ਦੀ ਕਿ ਨੁਕਸਾਨ ਨਹੀਂ ਹੋਇਆ।
ਓਏ ਹੋਏ ਹੋਏ।
ਮਹਾਰਾਜ ਨੇ ਬਹੁਤ ਕਿਰਪਾ ਕੀਤੀ।